ਸਾਥੀਓ, ਸਤਿ ਸ਼੍ਰੀ ਅਕਾਲ। ਦਸੰਬਰ 2024 ਆਪਣੇ ਅਖੀਰ ਵੱਲ ਹੈ ਤੇ ਇਸ ਦੇ ਨਾਲ ਦਸੰਬਰ ਮਹੀਨਾ ਉੱਤਰੀ ਭਾਰਤ ਦੇ ਵਿੱਚ ਸਰਦੀ ਦਾ ਮਹੀਨਾ ਮੰਨਿਆ ਜਾਂਦਾ ਹੈ। ਉਹ ਗੱਲ ਵੱਖਰੀ, ਹਾਲੇ ਤੱਕ ਉਸ ਲੈਵਲ ਦੀ ਸਰਦੀ ਪੈਣੀ ਸ਼ੁਰੂ ਨਹੀਂ ਹੋਈ। ਰਾਤਾਂ ਨੂੰ ਬੇਸ਼ੱਕ ਟੈਂਪਰੇਚਰ ਕਾਫੀ ਹੇਠਾਂ ਚਲਿਆ ਜਾਂਦਾ ਹੈ, ਪਰੰਤੂ ਦਿਨ ਦਾ ਜੋ ਟੈਂਪਰੇਚਰ ਹੈ ਉਹ ਆਮ ਵਾਂਗ ਹੀ ਹੈ, 20-21 ਦੇ ਲਗਭਗ ਹੈ ਅਤੇ ਦਿਨੇ ਜੋ ਕੜਾਕੇ ਦੀ ਧੁੱਪ ਲੱਗਦੀ ਹੈ, ਜਿਸ ਦੇ ਨਾਲ ਕਾਫੀ ਨਿਘਿਆਸ ਮਹਿਸੂਸ ਹੁੰਦਾ ਹੈ। ਨਾਲ ਦੀ ਨਾਲ ਇਸ ਮਹੀਨੇ ਜੋ ਸਕੂਲਾਂ ਦੇ ਵਿੱਚ ਸਰਦੀਆਂ ਦੀਆਂ ਛੁੱਟੀਆਂ ਕੀਤੇ ਜਾਣ ਦੀ ਪਰੰਪਰਾ ਹੈ, ਉਹਨਾਂ ਦਾ ਵੀ ਸਮਾਂ ਜੋ ਆ ਗਿਆ ਹੈ। ਅਜਿਹਾ ਹੋਣ ਕਾਰਨ ਵਾਰ-ਵਾਰ ਵੱਖ-ਵੱਖ ਰਾਜਾਂ ਵੱਲੋਂ ਇਹਨਾਂ ਛੁੱਟੀਆਂ ਸੰਬੰਧੀ ਐਲਾਨ ਕੀਤਾ ਜਾ ਰਿਹਾ ਹੈ। ਪੰਜਾਬ ਦੇ ਵਿੱਚ ਕੱਲ੍ਹ ਨੂੰ ਸਕੂਲ ਲੱਗਣ ਤੋਂ ਬਾਅਦ 24 ਤੋਂ 31 ਤੱਕ ਸਰਦੀ ਦੀਆਂ ਛੁੱਟੀਆਂ ਹਨ। ਇਸੇ ਤਰ੍ਹਾਂ ਬੇਸ਼ੱਕ ਹਰਿਆਣਾ ਸਾਡਾ ਗੁਆਂਢੀ ਰਾਜ ਹੈ ਤੇ ਮੌਸਮ ਇੱਕੋ ਜਿਹੇ ਹਨ, ਪਰੰਤੂ ਹਰਿਆਣਾ ਦੇ ਵਿੱਚ ਬੀਤੇ ਕਈ ਸਾਲਾਂ ਤੋਂ 1 ਜਨਵਰੀ ਤੋਂ 14 ਜਨਵਰੀ ਮਾਘੀ ਤੱਕ ਦੀਆਂ ਜੋ ਛੁੱਟੀਆਂ, ਉਹ ਕੀਤੇ ਜਾਣ ਦੀ ਪਰੰਪਰਾ ਸ਼ੁਰੂ ਕੀਤੀ ਗਈ ਹੈ, ਪਾਈ ਗਈ ਹੈ। ਇਸੇ ਤਰ੍ਹਾਂ ਹੀ ਸਾਡੇ ਗੁਆਂਢੀ ਰਾਜ ਰਾਜਸਥਾਨ ਦੇ ਸਿੱਖਿਆ ਮੰਤਰੀ ਵੱਲੋਂ ਇੱਕ ਬਿਆਨ ਜਾਰੀ ਕੀਤਾ ਗਿਆ ਹੈ ਕਿ ਛੁੱਟੀਆਂ ਸੰਬੰਧੀ ਕੋਈ ਫਿਕਸ ਸ਼ਡਿਊਲ ਨਹੀਂ ਹੈ। ਗਰਾਊਂਡ ਲੈਵਲ ਤੇ ਜਦੋਂ ਅਜਿਹੇ ਹਾਲਾਤ ਬਣਨਗੇ, ਸਕੂਲਾਂ ਦੇ ਵਿੱਚ ਛੁੱਟੀਆਂ ਕਰਨ ਦੀ ਜ਼ਰੂਰਤ ਹੋਵੇਗੀ, ਤਾਂ ਛੁੱਟੀਆਂ ਦਾ ਐਲਾਨ ਕੀਤਾ ਜਾਵੇਗਾ। ਬਿਲਕੁਲ ਇਸੇ ਤਰ੍ਹਾਂ ਹੀ ਕੀਤੇ ਜਾਣ ਦੀ ਜ਼ਰੂਰਤ ਹੈ। ਪੰਜਾਬ ਦੇ ਵਿੱਚ ਪਿਛਲੇ ਸਾਲ ਵੀ ਜੋ 25 ਦਸੰਬਰ ਤੋਂ ਸਰਦੀ ਦੀਆਂ ਛੁੱਟੀਆਂ ਕੀਤੀਆਂ ਗਈਆਂ ਸਨ, ਪਰੰਤੂ ਜਨਵਰੀ ਦੇ ਵਿੱਚ ਇੱਕ ਦੋ ਦਿਨ ਸਕੂਲ ਖੋਲ੍ਹ ਕੇ ਫੇਰ ਇਹ ਛੁੱਟੀਆਂ ਕਰਨੀਆਂ ਪਈਆਂ ਸਨ ਤੇ ਕਈ ਦਿਨ ਜਨਵਰੀ ਦੇ ਵਿੱਚ ਸਕੂਲ ਬੰਦ ਰਹੇ ਸਨ। ਅਜਿਹਾ ਹੋਣ ਕਾਰਨ ਜੋ ਅੰਗਰੇਜ਼ਾਂ ਦੁਆਰਾ 25 ਦਸੰਬਰ ਯਾਨੀ ਕਿ ਕ੍ਰਿਸਮਸ ਦਿਵਸ ਤੋਂ ਸਰਦੀ ਦੀਆਂ ਛੁੱਟੀਆਂ ਕਰਨ ਦੀ ਜੋ ਪਰੰਪਰਾ ਸੀ, ਉਹਨੂੰ ਤੋੜੇ ਜਾਣ ਦੀ ਜ਼ਰੂਰਤ ਹੈ। ਹੋ ਸਕਦਾ ਹੈ ਕਿ ਉਦੋਂ ਜੋ ਠੰਡ ਹੈ, ਉਹ ਦਸੰਬਰ ਦੇ ਅੱਧ ਤੋਂ ਬਾਅਦ ਪੈਣੀ ਸ਼ੁਰੂ ਹੋ ਜਾਂਦੀ ਹੋਵੇ ਤੇ ਦਸੰਬਰ ਦੇ ਜੋ ਅਖੀਰੀ ਦਿਨ ਹਨ, ਉਹਨਾਂ ਦੇ ਵਿੱਚ ਬਹੁਤ ਜ਼ਿਆਦਾ ਸਰਦੀ ਪੈਂਦੀ ਹੋਵੇ। ਪਰੰਤੂ ਹੁਣ ਮੌਸਮ ਲਗਾਤਾਰ ਬਦਲ ਰਿਹਾ ਹੈ ਤੇ ਸਰਦੀ ਉਹ ਲੇਟ ਜਾ ਰਹੀ ਹੈ। ਆਮ ਤੌਰ ਤੇ ਜਨਵਰੀ ਦੇ ਵਿੱਚ ਕਾਫੀ ਕੜਾਕੇ ਦੀ ਸਰਦੀ ਉੱਤਰੀ ਭਾਰਤ ਦੇ ਵਿੱਚ ਬੀਤੇ ਕਈ ਸਾਲਾਂ ਤੋਂ ਪੈ ਰਹੀ ਹੈ। ਅਜਿਹਾ ਹੋਣ ਕਾਰਨ ਮੈਨੂੰ ਲੱਗਦਾ ਹੈ ਵੀ ਜੋ ਸਰਦੀ ਦੀਆਂ ਛੁੱਟੀਆਂ ਹਨ, ਉਹਨਾਂ ਨੂੰ ਵੀ ਹੀ ਇਸ ਦੇ ਅਨੁਸਾਰ ਹੀ ਸਥਾਨਕ ਹਾਲਾਤਾਂ ਨੂੰ ਵੇਖਦੇ ਹੋਏ ਅੱਗੇ ਵਧਾਏ ਜਾਣ ਦੀ ਜਾਂ ਉਸ ਸਮੇਂ ਕੀਤੇ ਜਾਣ ਦੀ ਜ਼ਰੂਰਤ ਹੈ, ਜਦੋਂ ਇਹਨਾਂ ਦੀ ਵਾਕਈ ਹੀ ਸਰਦੀ ਪੈਣ ਕਾਰਨ ਜ਼ਰੂਰਤ ਹੋਵੇ। ਬਹੁਤ ਬਹੁਤ ਧੰਨਵਾਦ ਜੀ।